ਸਰ ਦੇ ਥਾਣਾ ਘਰੇਂਡਾ ਦੇ ਅਧੀਨਾਂ ਦੇ ਪਿੰਡ ਚੀਚਾ ਵਿਖੇ ਇੱਕ ਪ੍ਰਵਾਸੀ ਉਲੋਂ ਪ੍ਰਵਾਸੀ ਦੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਇਸ ਉਲੋਂ ਥਾਣਾ ਘਰੇਂਡਾ ਦੀ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਪ੍ਰਵਾਸੀ ਰਕੇਸ਼ ਕੁਮਾਰ ਜਿਸ ਨੇ ਕਤਲ ਕੀਤਾ ਹੈ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਇਸ ਮੌਕੇ ਡੀਐਸਪੀ ਲਖਮਿੰਦਰ ਸਿੰਘ ਕਲੇਰ ਨੇ মিডিਆ ਨੂੰ ਜਾਣਕਾਰੀ ਦਿੰਦੇ ਕਿ ਦੱਸਿਆ ਆਓ ਸੁਣਦੇ ਹਾਂ ਹਾਂਜੀ ਇੱਕ ਨਾ ਰਾਤੀ ਸਾਡੇ ਕੋਲ ਲੇਟ ਆਵਰ ਇੱਕ ਇਨਫੋਰਮੇਸ਼ਨ ਸੀ ਸਾਡੇ ਚੀਚਾ ਪਿੰਡ ਪਿੰਡਾ ਥਾਣਾ ਘਰੇਂਡੇ ਦੇ ਵਿੱਚ ਉਹਦੇ ਚ ਇੱਕ ਇਨਫੋਰਮੇਸ਼ਨ ਸੀ ਕਿ ਇੱਕ ਪ੍ਰਵਾਸੀ ਆ ਰਕੇਸ਼ ਕੁਮਾਰ ਦਾ ਨਾਂ ਆ ਉਹਦਾ ਜਮੀਨਦਾਰ ਪਰਿਵਾਰ ਆ ਉਥੋਂ ਦੇ ਆਪਣਾ ਹਰ ਜਿਹੜੇ ਆ ਬਹਿਕ ਹਰਿੰਦਰ ਸਿੰਘ son of ਤਾਰ ਸਿੰਘ ਇਹਨਾਂ ਨਾਲੇ ਇੱਕ ਪਿਓ ਪੁੱਤ ਪ੍ਰਵਾਸੀ ਤੇ ਇੱਕ ਵੱਖਰਾ ਪ੍ਰਵਾਸੀ ਆ ਜਿਹੜਾ ਭੈਰੋ ਪ੍ਰਛਾਤ ਤੇ ਉਹਨਾਂ ਦਾ ਬੇਟਾ ਤੇ ਇੱਕ ਰਕੇਸ਼ ਕੁਮਾਰ ਵੱਖਰਾ ਤੇ ਇਸ ਤਰ੍ਹਾਂ ਵੀ ਇਹਨਾਂ ਦੇ ਆਏ ਸੀਗੇ ਇਹ ਝੋਨੇ ਦੀ ਟਰਾਲੀ ਲੈ ਕੇ ਹਰਿੰਦਰ ਸਿੰਘ ਜਿਹੜਾ ਮਾਲਕ ਆ ਬਹਿਕ ਵਾਲਾ ਉਹ ਰਕੇਸ਼ ਕੁਮਾਰ ਨੂੰ ਲੈ ਕੇ ਨਾਲ ਝੋਨੇ ਦੀ ਮੰਡੀ ਚ ਆਇਆ ਸੀ ਟਰਾਲੀ ਲੈ ਕੇ ਔਰ ਉਹਦੋਂ ਤੋਂ ਬਾਅਦ ਉਹਦੀ ਪਤਨੀ ਨੇ ਫੋਨ ਕੀਤਾ ਕਿਸੇ ਦੂਸਰੇ ਪ੍ਰਵਾਸੀ ਬਾਰੇ ਤੇ ਇਮੀਡੀਏਟਲੀ ਉਹ ਵਾਪਸ ਗਿਆ ਇਹਨੇ ਜਾ ਕੇ ਕਈ ਦੇ ਕਈ ਕਈ ਦੇ ਦਸਤੇ ਦਾ ਵਾਰ ਜਿਹੜਾ ਵਾ ਉਹਦੇ ਤੇ ਜਿਹੜਾ ਸੀਗਾ ਆਪਣਾ ਰਾਜਕੁਮਾਰ ਤੇਰੋ ਪ੍ਰਸ਼ਾਦ ਦਾ ਬੇਟਾ ਉਹ ਉੱਥੇ ਸੀਗਾ ਉਹਦਾ ਜ਼ਿੰਮੇਵਾਰ ਦੇ ਘਰ ਉੱਥੇ ਇਹਨੇ ਉਹਦੇ ਸਿਰਚ ਵਾਰ ਕਰਕੇ ਤੇ ਉਹਨੂੰ ਜਿਹੜਾ ਵਾ ਮਾਰ ਦਿੱਤਾ ਲੇਕਿਨ ਇਮੀਡੀਏਟਲੀ ਸਾਨੂੰ ਜਦੋਂ ਇਨਫਾਰਮੇਸ਼ਨ ਆਈ ਅਸੀਂ ਆਪਣੀ ਪਾਰਟੀ ਨੂੰ ਰਸ਼ ਕੀਤਾ ਤੇ ਇਹ ਜ਼ਿੰਮੇਦਾਰੀ ਜਿਹੜੀ ਕਰੇਟਾ ਗੱਡੀ ਸੀ ਉਹ ਲੈ ਕੇ ਉਥੋਂ ਖਿਸਕ ਗਿਆ। ਔਰ ਉਹਦੇ ਚ ਟ੍ਰੈਕਰ ਸੀਗਾ ਤੇ ਜਿਹਦੇ ਕਰਕੇ ਸਾਡੀ ਪੁਲਿਸ ਪਾਰਟੀ ਤੇ ਨਾਲ ਮਿਲਈ ਤੇ ਨਾਲ ਉਹਨੂੰ ਲੈ ਕੇ ਅਸੀਂ ਜਿਹੜੇ ਹਰਬਿੰਦਰ ਸਿੰਘ ਬਹਿਕਾਲੇ ਉਹਨਾਂ ਨੂੰ ਜਾ ਕੇ ਇਮੀਡੀਏਟਲੀ ਇਹਨੂੰ ਇਹ ਵੀ ਪ੍ਰਵਾਸੀ ਆ। ਰਕੇਸ਼ ਕੁਮਾਰ ਜਿੰਨੇ ਉਹਨੂੰ ਮਾਰਿਆ ਵਾ ਆਪਣਾ ਢੈਰੋ ਪ੍ਰਸਾਦ ਉਸਤੇ ਜਿਹੜਾ ਰਾਜ ਕੁਮਾਰ ਨੂੰ ਇੰਜਰਡ ਆ ਜਿਹੜਾ ਦੂਸਰੇ ਪ੍ਰਵਾਸੀ ਦਾ ਫਾਦਰ ਇਹਨੂੰ ਅਸੀਂ ਰਾਉਂਡ ਅਪ ਕਰ ਲਿਆ। ਅਰੈਸਟ ਕਰ ਲਿਆ ਕਿਸ ਚੀਜ਼ ਨਾਲ ਕਤਲ ਕੀਤਾ ਗਿਆ ਤੇ ਵਜ੍ਹਾ ਕੀ ਸੀ ਕਤਲ ਦਾ ਵਜ੍ਹਾ ਪੁਸ਼ਕਸ਼ ਚ ਇਹ ਸਾਹਮਣੇ ਆਇਆ ਪਿਓ ਜਿਹੜਾ ਸੀਗਾ ਮਰਨ ਵਾਲੇ ਦੇ ਉੱਤੇ ਉਹਦੀ ਪਤਨੀ ਨੇ ਇਲਜ਼ਾਮ ਲਾਇਆ ਵੀ ਤੂੰ ਚਲਾ ਗਿਆ ਟਰਾਲੀ ਲੈ ਕੇ ਤੇ ਇਹ ਮੈਨੂੰ ਛੇੜਦਾ ਕੋਈ ਇਮੀਡੀਏਟਲੀ ਉੱਥੋਂ ਟਰੈਕਟਰ ਭਜਾ ਕੇ ਵਾਪਸ ਆ ਗਿਆ ਆਪਣੇ ਪਿੰਡ ਚੀਚੇ ਆ ਗਏ ਤੇ ਨੇ ਕਈ ਦਾਵਾਰ ਕਰਕੇ ਉਹਨੂੰ ਮਾਰ ਦਿੱਤਾ ਤੇ ਉਹਦਾ ਜਿਹੜਾ ਲੜਕਾ ਸੀ ਪੈਰੋ ਪ੍ਰਸਾਦ ਉਹਨੂੰ ਜਿਹੜਾ ਵਾ ਮਾਰ ਕੇ ਤੇ ਜਿਹੜਾ ਰਾਜਕੁਮਾਰ ਆ ਉਹਦਾ ਬੇਟਾ ਉਹਨੂੰ ਵੀ ਕਈ ਮਾਰ ਕੇ ਇੰਜਰਡ ਕਰ ਗਿਆ ਦੀ ਕੀ ਬਰਾਮਦ ਕੀਤੀ ਹੋਇਆ ਜੀ ਮੌਕੇ ਤੇ ਅਸੀਂ ਕਈ ਜਿਹੜੀ ਮਾਰਨ ਵਾਲੀ ਨਾਲ ਇੱਕ ਰੌਡ ਸੀ ਉਹ ਵੀ ਬਰਾਮਦ ਕਰ ਲਈ ਆ ਤੇ ਇਹਦੇ ਖਰਾਫ ਅਸੀਂ 1298 ਨੰਬਰ ਮੁਕਦਮਾ ਅੰਡਰ ਸੈਕਸ਼ਨ 103 109 ਬੀ ਐਨ ਐਸ ਥਾਣਾ ਕਰੰਡੇ ਵਿੱਚ ਦਰਜ ਕਰਕੇ ਤੇਨੂੰ ਗ੍ਰਿਫਤਾਰ ਕਰਿਆ ਪ੍ਰਵਾਸੀ ਵੱਲੋਂ ਪ੍ਰਵਾਸੀ ਨੂੰ ਹੀ ਮਾਰਿਆ ਗਿਆ ਹਾਂ ਪ੍ਰਵਾਸੀ ਵੱਲੋਂ ਪ੍ਰਵਾਸੀ ਨੂੰ ਹੀ ਮਾਰਿਆ ਗਿਆ ਇੱਕ ਪ੍ਰਵਾਸੀ ਜਿਹੜਾ ਹਾਂਜੀ ਤੇ ਉਹਦੀ ਕੀ ਤੇ ਬਿਜ਼ਨਸ ਆ ਜਿਹੜਾ ਜਲੰਧ ਉਹ ਆਊਟ ਆਫ ਡੇਂਜਰ ਆ ਅਜੇ ਫਿਲਹਾਲ ਲੇਕਿਨ ਉਹਨੇ ਬਿਆਨ ਨਹੀਂ ਅਜੇ ਦਿੱਤਾ ਇਥੋਂ ਦਾ ਨਾਮ ਦਾ ਸਾਰੇ ਇਹ ਚੀਚੇ ਪਿੰਡ ਦਾ ਥਾਣਾ ਕਰੰਡੇ